ਡੁੱਲਣ ਦਿਆ ਕਦੇ ਤੇਰਾ ਨਾ ਤੇਰਾ ਨਾ ਫਿਰ ਮੈਂ ਸੰਗੀ ਡਾਬ ਦੂੰਗਾ।
ਮਰ ਜਾ, ਮੈਂ ਤਾਂ ਜੁੱਤੀਆਂ ਨਾ ਖਾਲੀ ਨਿਕਲ ਜਾ
ਕਰ ਲੈ ਕਰ ਲੈ, ਚੰਗਾ ਚੰਗਾ ਲਿਆਓ, ਚੰਗਾ ਲਿਆਓ।
ਮਰ ਜਾਣਿਆ। ਵਗ ਜਾ, ਵਗ ਜਾ। ਉਹ ਮੇਰਾ ਮੁੰਡਾ ਨਾ ਆਉਣ ਵਾਲਾ ਹੁਣ, ਤੈਨੂੰ ਤੈਨੂੰ ਤਰੇਸੜੀ ਆ ਕੇ
ਇਹ ਇਹ, ਇੱਕ ਬੁੱਗੀ ਤਾਂ ਦੇ ਦੇ।
ਪਲੇਗ ਦੇ ਜਾਣਿਆ।
ਭਾਬੀ ਇਹ ਪਰੈਂਡ ਰੰਗੀ ਏ, ਕਦੇ ਸਾਡੀ ਵੀ ਬਣਾ ਦੇ ਜੋੜੀ। ਭਾਬੀ ਇਹ ਪਰੈਂਡ ਰੰਗੀ ਕਿਵੇਂ ਆ?
ਬੇ ਸਿਵਿਆਂ ਚ ਤਾਂ ਤੇਰੀਆਂ ਲੱਤਾਂ ਜਾਣ ਵਾਲੀਆਂ ਹੋਈਆਂ ਪਈਆਂ, ਹੁਣ ਤੇਰੀ ਜੋੜੀ ਬਣਦੀ ਸੋਹਣੀ ਲੱਗਦੀ ਹੈਗੀ।
ਹੈਂ? ਬ- ਬਹੂ ਕਿੱਥੇ ਗਈ?
ਬਹੂ ਤਾਂ ਪੇਕੀ ਗਈ ਆ।
ਅੱਛਾ, ਮੈਂ ਫਿਰ ਆਪਾਂ ਮੌਜ ਮੇ ਆਊਗਾ ਮੁੱਗੀਏ। ਫੌਜੀ ਫੌਜ ਮੈਂ, ਗਵੰਡੀ ਮੌਜ ਮੈਂ। ਭਰਜਾਈ ਦੇਖ ਲੈ, ਚਲੋ ਦਸ ਕੁ ਦਿਨ ਮੇਰੇ ਬਾਈ ਤਾਂ ਲੇਟ ਜੰਮਦੀ ਆ ਮੈਂ ਬੀਬੀ ਨੇ, ਨਹੀਂ ਤਾਂ ਮੈਂ ਦਿਓਰ ਬਣਦਾ ਤੇਰਾ।
ਵੇ ਸ਼ਰਮ ਮੰਨ ਲਾ ਮਾੜੀ ਮੋਟੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਸ਼ੇਡਾ ਕਰਦੇ ਨੂੰ?
ਸ਼ਰ ਸ਼ਰਮ ਕਾਸ ਕੀ ਹੈ? ਸ਼ਰਮ ਨਿਓ ਲਾ ਲੈ। ਜਦੋਂ ਮੈਂ ਉਹ ਉਂਗਲ ਛੋਟਾ ਹਾਂ ਤੇ ਮੈਂ ਤੇ ਨਾਲ ਲੱਗੇ, ਪਾਪਾ ਇਕੱਠੀ ਨਾਲ ਲੱਗੇ ਬਈ ਸ਼ਰਮ ਚੁੱਲ੍ਹੇ ਬਟੰਗੀ ਦੀ ਮੁੜ ਕੇ ਪਾਈ ਨਹੀਂ ਅੱਜ ਤੱਕ, ਨਾ ਕੋਈ ਚੱਕਰ ਨਾ ਕੋਈ ਸ਼ਰਮ।
ਵੇ ਤੂੰ ਐ ਸ਼ਰਮ ਮੰਨਿਆ ਕਰ ਵੀ ਲੋਕ ਕੀ ਕਹਿਣਗੇ, ਤੈਨੂੰ ਤਾਂ ਤੈਨੂੰ ਕੋਈ ਮੂੰਹ ਨਹੀਂ ਲਾਉਂਦਾ ਹੈਗਾ।
ਲੋਕ ਕੀ ਕਹੇਂਗੇ? ਲੋਕ ਕਹੇਂਗੇ ਚਰਨੋਂ ਨਾਲ ਪਿਆਰ ਬਹੁਤ ਹੈ, ਪਿਆਰ ਬਹੁਤ ਹੈ, ਅੱਗ ਬਹੁਤ ਹੈ, ਅੱਗ ਅੱਗ।
ਵੇ ਮਰ ਜਾਣਿਆ, ਜਦੋਂ ਤਾਂ ਤੈਨੂੰ ਕਹਿੰਦਾ ਸੀ ਪੱਗ ਲੈਣਾ, ਉਦੋਂ ਤਾਂ ਤੂੰ ਮੰਨਿਆ ਨਹੀਂ ਹੈਗਾ, ਹੁਣ ਪਰੇ ਪੜਾਈ ਜਵਾਕਾਂ ਦੇ ਕਰ ਦਾਂਗਾ ਉਹ।
ਪਰ ਉਹ ਉਦੋਂ ਵੀ ਮੈਂ ਤੈਨੂੰ ਦੱਸੂ, ਮੇਰਾ ਬੈਠ ਜਾ ਗਵਾਂਢੀਆਂ ਦਾ ਮੇਰਾ ਸਾਲਾ ਗਾ ਫੜ ਨਹੀਂ ਨਹੀਂ। ਮੈਂ ਤਾਂ ਤੈਨੂੰ ਪਿਆਰ ਬਹੁਤ ਕਰੂੰਦਾ, ਉਦੋਂ ਵੀ ਪੱਗ ਫੜੂੰਦਾ।
ਮੈਨੂੰ ਨਹੀਂ ਲੋੜ ਤੇਰੇ ਪਿਆਰ ਦੀ, ਠੀਕ ਆ?
ਯਾਰ ਹੱਥ ਲਾ, ਹੱਥ ਲਾ ਦੇ ਆ, ਪੱਗ ਫੜ ਲਈ, ਸਮਝ ਫੜ ਲਈ ਪੱਗ। ਪੱਗ ਮੈਂ ਗਿਆ
ਵੇ ਹੁਣ ਤਾਂ ਤੈਨੂੰ ਸ਼ਰਮ ਨਹੀਂ ਆਉਂਦੀ? ਮੁੰਡਾ ਮੈਂ ਆਪਦਾ ਵਿਆਹ ਲਿਆ, ਧੀ ਮੈਂ ਵਿਆਹਤੀ ਆਪਦੀ, ਹੁਣ ਤੇਥੋਂ ਮੈਂ ਕੀ ਕਰਾਉਣਾ ਕੰਜਰਾ?
ਇਹ ਬੈਨ ਹੋਈ ਰਹੂੰ ਵੀ ਮੁੰਡਾ ਵਿਆਹ ਦਿਆ, ਸਾਰਾ ਕੁਝ ਹੋ ਗਿਆ, ਹੁਣ ਆਪਾਂ ਮੌਜ। ਹੁਣ ਤੋਂ ਕਰ ਲੈ, ਮੈਂ ਡੂਢ ਕਿੱਲਾ ਨਾ ਕਰਾ ਦੂੰਗਾ ਤੇਰੇ।
ਵੇ ਮਰ ਜਾਣਿਆ, ਪਹਿਲਾ ਰਿਸ਼ਤਾ ਮੇਰਾ ਤੈਨੂੰ ਹੀ ਆਇਆ ਸੀਗਾ। ਹਾਂ, ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ, ਉਹ ਗੱਲ ਤੇਰੀ ਹੋਈ ਪਈ ਆ।
ਇਹ ਬੈਰ ਨੇ ਫਿਰ ਹੌਲੀ ਤੋਂ ਛੇੜੇ ਐ, ਉਦੋਂ ਮੈਂ ਲਿਆ ਨਹੀਂ, ਮੁੜ ਕੇ ਤਾਂ ਹੁਣ ਨਹੀਂ ਦਿਆ। ਮੁੜ ਕੇ ਜਿਹੜਾ ਵਿਚੋਲਾ ਬੈਠੂ ਉਹਨਾਂ ਦੇ ਘਰੇ ਯਾਰ ਜੀ ਨਸ਼ਾ ਕਰਿਆ, ਦਾਰੂ ਪੀਆ, ਨਿਉ ਕਰਿਆ, ਉਦੋਂ ਮੇਰੇ ਪੇ ਵੀ ਜ਼ਬਾਨੀ ਟੁੱਲ ਟੁੱਲ ਕਰੇ ਦੀ। ਹੁਣ ਤੋਂ ਦਾੜੀ ਮੈਂ ਚੱਲ
ਨਾ ਹੁਣ ਤੂੰ ਡੀਸੀ ਦਾ ਗਿਆ, ਉਹ ਤਾਂ ਕਹਿੰਦਾ ਸੀ ਮੈਂ ਤਾਂ ਪੈਰਾਂ ਤੇ ਖੜਾ ਹੋ ਕੇ ਕਰਾਉਂਗਾ ਵਿਆਹ।
ਜੇ ਪੈਰਾਂ 'ਤੇ ਖੜਾ ਤਾਂ ਮੈਨੂੰ ਨਿਉ ਲੱਗ ਗਿਆ, ਹੁਣ ਤੋਂ ਪੌੜੀਆਂ 'ਤੇ ਖੜੇ ਹੋਣ ਜੋਗੇ ਰਹਿ ਗਏ, ਸਿਰਫ ਮੈਂ ਜਾਣ ਜੋਗੇ ਰਹਿ ਗਏ।
ਹੋ ਗਿਆ ਪੈਰਾਂ ਤੇ ਖੜਾ?
ਤਾਂ ਹੁਣ ਜਿਹੜੇ ਆਪਾਂ ਦੋ ਪਿਆਰ ਕੇ ਬੋਲ ਹੋ ਸਕੇ ਗਾ ਲਿਆ ਕਰ ਲੈ ਤਾਂ ਬਰਾ ਲਿਖ ਰੇ ਬਾਹਾ। ਮੈਂ ਮੈਂ ਨਾ ਗੂਠਾ ਬਾੜ ਗੂਠਾ ਬਾੜ ਕੇ ਗੂਠਾ ਗੂਠਾ ਬਾੜ ਕੇ ਲੇਕਿਨ ਓਵਰ ਦੋ ਮੰਗ ਹੁਕਮ ਕਰ।
ਵੇ ਤੇਰੇ ਮੂੰਹੋਂ ਜੱਜਦੇ ਨਹੀਂ, ਜੱਜਦੇ ਨਹੀਂ ਤੇਰੇ ਮੂੰਹੋਂ ਪਿਆਰ ਦੇ ਬੋਲ। ਲੋੜ ਨਹੀਂ, ਲੋੜ ਨਹੀਂ, ਮੈਂ ਕੁੜਮਾ ਸੁੜਮਾ ਵਾਲੀ ਹੋਈ ਵੀ ਆ, ਹੁਣ ਮੈਂ ਲੋਕਾਂ ਤੋਂ ਮੂੰਹ ਖਾਲਸਦੀ ਰਹਿਣੀ।
ਮੇਰਾ ਸਾਲਾ ਕੀ ਕਦੇ ਪੈਰ ਪੇ ਪਾਣੀ ਨਾ ਡੁੱਲਣ ਦੇ, ਨਾ ਤਾਂ ਉਦੋਂ ਡੁੱਲਣ ਦਿਆ, ਨਾ ਹੁਣ ਡੁੱਲਣ ਦਿਆ ਕਦੇ ਤੇਰਾ ਨਾ ਤੇਰਾ ਨਾ ਫਿਰ ਮੈਂ ਸੰਗੀ ਡਾਬ ਦੂੰਗਾ।
ਮਰ ਜਾ, ਮੈਂ ਤਾਂ ਜੁੱਤੀਆਂ ਨਾ ਖਾਲੀ ਨਿਕਲ ਜਾ
ਕਰ ਲੈ ਕਰ ਲੈ, ਚੰਗਾ ਚੰਗਾ ਲਿਆਓ, ਚੰਗਾ ਲਿਆਓ।
ਮਰ ਜਾਣਿਆ। ਵਗ ਜਾ, ਵਗ ਜਾ। ਉਹ ਮੇਰਾ ਮੁੰਡਾ ਨਾ ਆਉਣ ਵਾਲਾ ਹੁਣ, ਤੈਨੂੰ ਤੈਨੂੰ ਤਰੇਸੜੀ ਆ ਕੇ
ਇਹ ਇਹ, ਇੱਕ ਬੁੱਗੀ ਤਾਂ ਦੇ ਦੇ।
ਪਲੇਗ ਦੇ ਜਾਣਿਆ। ਜਾਣਿਆ ਕਮੀ ਨਾ ਹੋਵੇ ਤਾਂ। ਹਾਏ ਹਾਏ।
ਕੀ ਲੱਗਾ ਮੈਂ?
ਵੇ ਪੁੱਤ, ਕੀ ਲੱਗਣਾਗਾ, ਆ ਤੇਰਾ ਕਬੀਰ ਆਇਆ ਠਰਕੀ। ਅੱਜ ਕੀ ਉਹਦੇ ਪਹਿਲੀ ਵਾਰ ਦੀ ਗੱਲ ਆ ਇਹ।
ਤੁਸੀਂ ਇਹ ਰੋਕਦਾ ਨੇ ਮੈਨੂੰ, ਇਹ ਖਾਊ ਬੱਖੀਆਂ 'ਚ ਮੈਥੋਂ।
ਵੇ ਪੁੱਤ, ਮੈਂ ਤਾਂ ਐ ਰੋਕ ਦਿੰਨੀ ਆ ਵੀ ਅਗਲਾ ਆਖੂਗਾ ਤਾਇਆ ਕੁੱਟਿਆ ਮੁੰਡੇ ਨੇ, ਪਰ ਹੁਣ ਤਾਂ ਇਹ ਨਾ ਅੱਗੇ ਅੱਗੇ ਵੱਧਦਾ ਜਾਂਦਾਗਾ।
ਮੈਂ ਉਹ ਮਿੰਟੂ ਬਾਈ ਨੂੰ ਕਰਦਾ ਫੋਨ, ਉੱਥੇ ਛੱਡ ਕੇ ਉਹਨਾਂ ਨੂੰ ਬਿਰਧ ਆਸ਼ਰਮ 'ਚ। ਇਹ ਤਾਂ ਰਾਂਦ ਕੱਟਣੀ ਪਊ, ਸੁਪਨੇ ਦੇ ਘਰ 'ਚ ਛੱਡ ਕੇ ਆਉਣਾ ਪਊ।
ਤੈਂ ਨਾ ਹੁਣ ਇਹਨੂੰ ਸ਼ਰਮ ਨਹੀਂ ਆਉਂਦੀ, ਮੈਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ ਲਾ। ਦੇਖ ਲੈ ਕਾਹੀਆਂ ਕਰਤੂਤਾਂ ਕਰਦਾਗਾ।
ਮੈਂ ਕਹਿੰਦਾ ਤਾਏ ਨੂੰ ਹੀ ਨਾ ਚੱਕਦਾ ਮੈਂ।
ਵੇ ਪੁੱਤ, ਕਿਉਂ ਇਹੋ ਜਿਹਾ ਕੰਮ ਉਹ ਕਰਦਾਗਾ? ਚੱਕ ਕੇ ਤੂੰ ਜੇਲ੍ਹ 'ਚ ਬਹਿ ਜਾਏਗਾ, ਸਾਡਾ ਕੌਣ ਆ ਇੱਥੇ ਨੂੰਹ ਸੱਸ ਦਾ?
ਇਹਦੇ ਕਿਤੇ ਰਾਂਦ ਕੱਟਦੇ ਆ, ਕਿਸੇ ਆਸ਼ਰਮ ਉਸ਼ਰਮ ਨੂੰ ਛੱਡ ਕੇ ਆਉਂਦੇ ਆ।
ਚੂੜੀਆਂ ਵੱਜੀਆਂ ਮੇਰੀਆਂ ਆਪਦੀਆਂ।
ਚਲ ਕੋਈ ਨਾ, ਪੱਟੀ ਕਰ ਲੈ। ਸੁੱਖ ਕਿੱਥੇ ਗਈ?
ਸੁੱਖ ਤਾਂ ਪੁੱਤ ਉਹਦਾ ਡੈਡੀ ਆਇਆ ਸੀਗਾ, ਉਹ ਲੈ ਗਿਆ ਆ ਕੇ। ਨਾ ਪੁੱਤ, ਤੈਨੂੰ ਸੁੱਖ ਨੇ ਦੱਸਿਆ ਨਹੀਂ ਹੈਗਾ ਵੀ ਮੈਂ ਡੈਡੀ ਨੇ ਆਉਣਾ?
ਉਹ ਦੱਸਿਆ ਸੀ ਮੰਮੀ, ਧਿਆਨ ਚੋਂ ਨਿਕਲ ਗਈ ਗੱਲ। ਚਲ ਕੋਈ ਨਾ।
ਨਾ ਗੱਲ ਸੁਣ ਮੇਰੀ, ਆਹ ਨਾ ਦੋ ਕੁ ਦਿਨਾਂ ਨੂੰ ਜਾਣਾਗਾ ਉੱਥੇ, ਤੈਨੂੰ ਜਾਣਾ ਪਊ ਸਰਗੀ ਜੀ ਲੈ ਕੇ।
ਚਲ ਕੋਈ ਨਾ, ਮੈਂ ਜਾ ਆਊਂ।
ਆਹੋ, ਹੁਣ ਮੈਂ ਤਾਂ ਕੀ ਕਰੂੰਗੀ ਨਾਲ, ਕੁਲਮੀ ਪਿੰਡ ਸੋਹਣੀ ਨਹੀਂ ਲੱਗਦੀ, ਤੂੰ ਕੱਲਾ ਵਗ ਜੀ।
ਇੱਕ ਤਾਂ ਕੰਮਾਂ ਦਾ ਫਿਰ ਮੰਮੀ ਸਾਰਾ ਮਰ ਜਾਣਾ।
ਚੱਲ ਕੋਈ ਨਾ ਪੁੱਤ, ਕੰਮ ਵੀ ਹੋ ਜਾਣਗੇ, ਇਹ ਵੀ ਜ਼ਰੂਰੀ ਆ। ਫਿਰ ਹੁਣ ਉਹਦੇ ਪਹਿਲੇ ਵਰਤ ਨੇਗੇ, ਜੇ ਨਾ ਗਏ ਫਿਰ ਕਹੂਗੀ ਮੰਮੀ ਨੇ ਕੰਮ ਨਹੀਂ ਰੋਕ ਲਿਆ ਉਹਨੂੰ।
ਚੱਲ ਜਾਊਂਗਾ ਤਾਂ ਮੈਂ ਹੈਗਾ।
ਚੱਲ ਠੀਕ ਆ ਪੁੱਤ, ਮੈਂ ਪੱਟੀ ਚਾਹ ਪਈ ਆ, ਪੀ ਲਾ।
ਚਾਹ ਪਈ ਆ ਥੋੜੀ ਜਿਹੀ?
ਉਹ ਜਿਹੜਾ ਖਾਵੇ ਜਰਦਾ ਸੌ ਸਾਲ ਨਹੀਂ ਮਰਦਾ, ਜਿਹੜਾ ਪੀਵੇ ਬੀੜੀ ਉਹਦੇ ਸੱਪ ਲੜੇ ਨਾ ਕੀੜੀ।
ਉਹ ਤਾਇਆ, ਤੈਨੂੰ ਸ਼ਰਮ ਨਹੀਂ ਹੈਗੀ?
ਕਿਵੇਂ ਜਾ ਕੇ ਟੇਡਾ ਤੈਨੂੰ ਮੈਂ ਤੈਨੂੰ ਜਮੀ ਸ਼ਰਮ ਨਹੀਂ ਆਈ ਰੇ ਬੋਰਾ ਵੀ ਤਾਂ ਤਾਏ ਨੂੰ ਧੱਕੇ ਮਾਰੇ।
ਧੱਕੇ ਮਾਰਾ, ਤੇਰੀ ਉਮਰ ਹੈ ਕੋਈ?
ਆ ਆ ਗਿਆ ਉਹੀ ਕਰਤੂਤਾ ਆ ਗਿਆ ਆਪਣੀ ਮਾਲੇ ਲੱਛਣਾ ਪੇ।
ਤੂੰ ਉਹਦਾ ਹੱਥ ਪੜਵਾਇਆ ਚੂੜੀ ਨਾਲ।
ਆ ਕਿਹੜੇ ਹੱਥ ਪੜਵਾਇਆ? ਮੈਂ ਤਾਂ ਚਾਹ ਮੰਗਦਾ, ਚਾਹ ਨਹੀਂ ਬੋਰਾ ਦੀ। ਲੈ ਲੇਗਾ ਫਿਰ ਨਿਉ ਜ਼ਮੀਨ ਲੈ ਲੇਗਾ ਫਿਰ ਮੇਰਾ ਸਾਲੇ ਕੀ ਗੁਰਦੁਆਰੇ ਕੇ ਨੌਕਰਾਨੀ ਪਰ ਜੋ ਮੈਂ ਤੈਨੂੰ ਜ਼ਮੀਨ ਦੂੰਗਾ।
ਮੈਂ ਮੈਨੂੰ ਜ਼ਮੀਨ ਕਿਉਂ ਲੋੜ? ਆ ਸ਼ਰਮ ਕਰ, ਸ਼ਰਮ। ਜਿਹੜਾ ਲੱਛਣ ਤੂੰ ਕਰਦਾ।
ਕਿ ਕਿ ਕਿਹੜੇ ਲੱਛਣ ਕਰ ਲਈਏ, ਕਿਹੜੇ ਲੱਛਣ ਕਰ ਲਈਏ ਮਾਮਾ, ਕਿਹੜੇ ਲੱਛਣ ਕਰ ਲਈਏ? ਆ ਜਰਦਾ ਖਾਊਂ ਮੈਂ, ਕੋਈ ਗੋਲੀ ਨਹੀਂ ਖਾਂਦਾ, ਗੱਪੇ ਨਹੀਂ ਖਾਂਦਾ ਮੇਰੇ ਸਾਲਿਓ। ਡੂਢ ਕਿੱਲਾ ਤਾਰੇ ਰੱਟਾ ਤੇਰਾ ਹੈ ਨਹੀਂ ਕਰਮਾ ਮੈਂ ਡੂਢ ਕਿੱਲਾ।
ਲੋੜ ਨਹੀਂ ਤੇਰਾ ਡੂੜ ਕਰੇ ਦੀ, ਮਰ ਜਾ ਕਿਸੇ ਪਾਸੇ ਜਾ ਕੇ ਕੁਛ ਖਾ ਲੈ।
ਮੈਂ ਕਿਉਂ ਮਰ ਜੂ? ਤਾਂ ਮੈਂ ਮਰ- ਤਾਂ ਮੈਂ ਮਰ ਜੂ, ਮੇਰੇ ਸਾਲੂ ਸਾਰਾ ਟੱਬਰ ਮਰ ਜਾਏ, ਮੈਂ ਕੱਲਾ ਰਹਿ ਜੂ, ਕੱਲਾ ਰਹਿ ਜੂ।
ਪਰੇ ਹੋ ਜਾ। ਦੀ ਰਾਤ ਨਹੀਂ ਕੱਟੀ ਇਹ ਜਿਹੀ, ਲੋਕਾਂ ਦੇ ਬੜੇ ਮਰੀ ਜਾਂਦੇ ਨੇ, ਪਤਾ ਨਹੀਂ ਇਹਨੂੰ ਕਿਉਂ ਨਹੀਂ ਮੌਤ ਆਉਂਦੀ।
ਜੂ ਯੂਪੀ ਯੂਪੀ ਮੁਲਿਆ ਨਹੀਂ ਪਰ ਜੋ ਮੈਂ ਛੇਰਾ ਐਤਕੀ ਐਤਕੀ ਅੱਸੀ ਹਜ਼ਾਰ ਕਿੱਲੇ ਦਾ ਹੋ ਤੇ ਤੀਹ ਨੱਬੇ ਹਜ਼ਾਰ ਕੀ ਤੀਵੀਂ ਲਿਆਉਂਗਾ ਯੂਪੀ ਮੋ, ਨੱਬੇ ਹਜ਼ਾਰ ਕੀ।
ਤੈਨੂੰ ਮੈਂ ਇਹੀ ਜਾਂ ਤੀਵੀਆਂ ਨੂੰ ਤੇਰੀ ਰਾਤ ਕੱਟ ਕੇ ਆਉਂਗਾ ਉੱਥੇ ਕਿਸੇ ਆਸ਼ਰਮ 'ਚ।
हाँ, काट देंगे रांद आश्रम में, आश्रम वाले की मेरे को यूपी वाली लेके आऊंगा नब्बे हजार में।
ਹੋ ਯਾਰ ਤਾਇਆ, ਤੂੰ ਐ ਨਹੀਂ ਕਹਿੰਦਾ ਹੈਗਾ, ਮੈਂ ਤੈਨੂੰ ਐ ਕਹਿਣਾ ਹੈ। ਉਹ ਬੀਬੀ ਐ ਯਾਰ ਮੇਰੀ, ਐ ਕਿਉਂ ਕਰਦਾ ਨਾ ਤੂੰ ਸਮਝਦਾ ਨਹੀਂ ਯਾਰ। ਤੂੰ ਜਿਹੜਾ ਮੇਰੀ ਗੱਲ ਸੁਣ, ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਤੂੰ ਮੈਨੂੰ ਕਹਿ ਦਿਆ ਕਰ, ਮੈਂ ਯਾਰ ਦਵਾ ਲਿਆਉਂ ਤੈਨੂੰ।
ਇੰਦੂ ਜਨਾਨੀ ਜਨਾਨੀ
ਤੂੰ ਖਸਮਾ ਤੇਰੇ ਸੰਦ ਸੰਦੇੜੇ ਦਾ ਕੰਮ ਨਹੀਂ ਕਰਦੇ, ਗੋਡੇ ਤੇਰੇ ਨਹੀਂ ਕੰਮ ਕਰਦੇ ਹੈ, ਲੱਤਾਂ ਬਾਹਾਂ ਰੱਖਦੀਆਂ ਤੂੰ ਕੀ ਆ ਉਮਰ ਚ ਯਾਰ ਤਾਇਆ ਤੂੰ? ਤੈਨੂੰ ਮੈਂ ਐ ਕਰ ਕਮਾ ਕੇ ਲਿਆਵਾਂ ਤੈਨੂੰ, ਮੈਂ ਚੰਡੀਗੜ੍ਹ ਲੈ ਕੇ ਚੱਲਾਂ।
ਬਾਗ ਚੱਲ।
ਤੜਕੇ ਚੱਲ।
ਉੱਠ ਕਿਵੇਂ?
ਉੱਥੋਂ ਕਮਾ ਲਿਆਉਂ ਤੈਨੂੰ ਥੋੜੇ।
ਮਿਲ ਜੇ ਕੁੜੀ ਕੜੀ।
ਗੋਦ ਲੈਣੀ ਆ ਤੈਂ?
ਨੀ ਬਹੂ ਮਰ ਜਨਾਨੀ ਅੱਧ ਉਮਰ ਕਰ।
ਉਹ ਖਾਸਮਾ
ਤੀਵੀਂ ਤੀਵੀਂ।
ਚੱਲ ਛੱਡ ਯਾਰ ਤਾਇਆ, ਤੂੰ ਐ ਹਿਸਾਬ ਲਾ ਲੈ, ਤੈਨੂੰ ਇੱਕ ਪਾਸੇ ਤਾਂ ਡੇਢ ਕਰੋੜ ਰੁਪਿਆ ਧਰ ਦੀਏ, ਇੱਕ ਪਾਸੇ ਦਸ ਕਿੱਲੇ ਜ਼ਮੀਨ ਦੇ ਹੋਣ।
ਆਹਾ। ਹਾਂ।
ਮਤਲਬ ਤੂੰ ਐਂ ਦੱਸ, ਤੇਰਾ ਮਨ ਕਿੱਧਰ ਨੂੰ ਜਾਂਦਾ ਹੈ? ਕੀ ਲਏਗਾ?
ਤੀਵੀਂ।
ਹਾਏ ਓਏ ਰੱਬਾ, ਯਾਰ ਤਾਇਆ ਤੇਰੇ ਚ ਪੱਕਾ ਹੀ ਫਿੱਟ ਹੋ ਰਿਹਾ ਇਹ।
ਤੀਵੀਂ।
ਉਹ ਮੇਰਾ ਪਿਓ ਆ, ਮੇਰੀ ਮਾਂ ਸਾਂਭ ਲਾ, ਆ ਜਾ ਆ ਜਾ।
ਹਾਂ। ਨਾ ਨਾ, ਮੈਂ ਮੈਂ ਮੇਰੇ ਤਾਂ ਬਹਿਣਾ ਵਰਗੀ ਐ, ਕਿਹੜੀਆਂ ਬਾਤਾਂ ਕਰੇ, ਦੇਖ ਆ ਹਾ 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 ਹਾ।
ਉਹ ਜਦੋਂ ਖਸਮਾ ਤੈਨੂੰ ਕਹਿ ਤਾਂ ਮੈਂ ਤੈਨੂੰ ਲੈ ਚੱਲਦਾ, ਘੁਮਾ ਕੇ ਲਿਆਉਣਾ, ਉੱਥੇ ਤੈਨੂੰ ਕੁਲਫੀਆਂ ਖਵਾ ਕੇ ਲਿਆਉਂਗਾ।
ਚਾ ਕਦੋਂ ਕਦੋਂ ਚੱਲੀਏ?
ਪੈਸੇ ਕਢਾ ਲੈ, ਹੈਗੇ ਨੇ?
ਹਾਂ, ਪੈ- ਪੈਸੇ ਪੈਸੇ ਨਾ ਲੈ ਟੈਨਸ਼ਨ।
ਤੂੰ ਐ ਕਰਿਓ ਤੇ ਕਾਪੀ ਜੀ ਨਾਲ ਚੱਕ ਲਈ, ਆਪਾਂ ਉਧਰੋਂ ਕਢਾ ਲਾਂਗੇ, ਲੋੜ ਪੈਗੀ ਜਿੰਨੇ ਕੁ ਹੈਗੇ ਨਾਲ ਚੱਕ।
ਨਾ, ਇਹ ਤਾਂ ਮੈਨੂੰ ਕਾਰਡ ਜਿਹਾ ਬਣਾ ਕੇ ਦੇ ਰੱਖਿਆ ਬੈਂਕ ਵਾਲਿਆਂ ਨੇ ਕਿ ਜਿਹੜਾ ਮਰਜ਼ੀ ਮਾਰੇਗਾ ਠੁੰਗ ਸੀ ਆਪੇ ਨਿਕਲ ਜੇ।
ਏਟੀਐਮ ਲਈ ਬੈਠਾ ਤੂੰ।
ਹਾਂ, ਠੁੰਗ ਸੀ ਮਾਰ ਲੈ।
ਉਹ ਖਾਮਾ ਕਿਸੇ ਨੂੰ ਨਾ ਫੜਾ ਦੀ, ਉਹ ਮੈਨੂੰ ਫੜਾ ਦੇ, ਮੈਂ ਸਾਂਭ ਕੇ ਰੱਖੂੰ।
ਉਹ ਅੱਖਰ ਸੇ ਵੀ ਲਿਖ ਕੇ ਦੇ ਤੇ ਉਹਨੂੰ ਉਹਨੇ ਮੈਨੂੰ।
ਮੈਨੂੰ ਦਿਖਾਓ, ਤੂੰ ਦੇਖ ਲੇਗਾ, ਹੋਰ ਸਿਆਪਾ ਕਰੇਗਾ।
ਚੱਲ ਮੈਂ ਦੇਉ ਤੈਨੂੰ, ਆਊਂਗਾ।
ਚੰਗਾ, ਮੇਰੀ ਮਾਂ ਨੂੰ ਕਹਿ ਦੀ ਵੀ ਤੂੰ ਵੀ ਇਹਨੇ ਮੈਨੂੰ ਝਿੜਕਦਾ ਥੋੜਾ ਜਿਹਾ।
ਠੀਕ ਹੈ, ਠੀਕ ਹੈ, ਠੀਕ ਹੈ, ਚੱਲੀਏ ਘਰੇ।
ਚੰਗਾ ਆ ਜਾ, ਮੈਂ ਉਹਨੂੰ ਵੀ ਕਹਿ ਦੇਣਾ ਵੀ ਚੱਲ ਪੁੱਤ ਆਇਆ, ਫਿਰ ਵੀ ਐ ਨਾ ਬੋਲਿਆ ਕਰ।
ਹਾਂ, ਵੀ ਗਲਤੀ ਹੋ ਗਈ। ਹਾਂ।
ਹਾਂ ਚੱਲ ਕੋਈ ਨਹੀਂ, ਮੈਂ ਮਾਫੀ।
ਲੈ ਸੁੱਖ, ਚਾਹ ਪੀ ਲਾ। ਕੰਮ ਤਾਂ ਚੱਲ ਨਿਬੜ ਗਏ ਸਾਰੇ ਵਧੀਆ ਮੀਂਹ ਆਉਣ ਤੋਂ ਪਹਿਲਾਂ।
ਤੁਸੀਂ ਨਹੀਂ ਲੈਂਦੀ ਭਾਬੀ ਚਾਹ?
ਨਾ, ਮੇਰਾ ਤਾਂ ਮੂਡ ਨਹੀਂ ਸੀ ਪੀਣ ਦਾ, ਤੂੰ ਪੀ ਲਾ। ਵਧੀਆ ਚੱਲ ਬਹਾਨੇ ਨਾਲ ਤੂੰ ਹੀ ਆ ਗਈ ਮਿਲਣ ਵਾਸਤੇ, ਨਹੀਂ ਸਾਡਾ ਤਾਂ ਗੇੜਾ ਹੀ ਨਹੀਂ ਲੱਗਿਆ ਹੈਗਾ।
ਨਾ ਭਾਬੀ, ਤੁਹਾਨੂੰ ਕੀ ਲੋੜ ਆਉਣ ਦੀ?
ਓਹੋ ਪੁੱਛਣਾ, ਤੈਨੂੰ ਪਤਾ ਤਾਂ ਹੈਗਾ ਤੇਰੇ ਵੀਰੇ ਦਾ, ਸਾਰਾ ਦਿਨ ਬਸ ਕੰਮ 'ਚ ਹੀ ਬਿਜ਼ੀ ਰਹਿੰਦੇ ਨੇ, ਉਹਨਾਂ ਕੋਲੇ ਟਾਈਮ ਕਿੱਥੇ ਆ।
ਚੱਲ ਠੀਕ ਆ, ਕਦੀ ਤਾਂ ਚੱਕਰ ਮਾਰ ਲਿਆ ਕਰੋ ਭੁੱਲ ਭੁਲੇਖੇ।
ਚੱਲ ਕੋਈ ਨਾ, ਵਧੀਆ ਤੂੰ ਹੀ ਆ ਗਈ, ਨਾਲੇ ਮੇਰਾ ਵੀ ਜੀ ਲੱਗ ਜੂਗਾ, ਨਾਲੇ ਇਕੱਠੀਆਂ ਵਰਤ ਰੱਖ ਲਾਂਗੀਆਂ।
ਹਾਂ।